ਹਰਸਹਾਏ ਖੜੇ ਹਾਂ ਔਰ ਇੱਥੇ ਜਿਹੜੇ ਲੋਕ ਹੈ ਪਿੰਡ ਵਿਚਾਰੇ ਇਸ ਬੇੜੇ ਤੇ ਟਰੈਕਟਰ ਲੈ ਕੇ, ਆਪਦੀ ਕੰਬਾਈਨ ਲੈ ਕੇ, ਇਹਦੇ ਤੇ ਹੱਥਾਂ ਨਾਲ, ਚੱਪੂਆਂ ਨਾਲ ਉਹ ਜਿਹੜਾ ਮਲਾਹ ਹੈ ਜਿਹਦਾ ਮੂੰਹ ਮਿੱਠਾ ਕਰਾਇਆ ਹੈ, ਉਹ ਉਵੇਂ ਜਾਂਦੇ ਸਨ। ਸੋ ਔਖਾ ਬੜਾ ਹੈ ਹੱਥਾਂ ਨਾਲ ਚਲਾਉਣਾ। ਹੁਣ ਇਸ ਬੇੜੇ ਤੇ, ਬੇੜਾ ਪੁਰਾਣਾ ਹੈ, ਲੱਖ ਸਵਾ ਲੱਖ ਰੁਪਏ ਦਾ ਇੰਜਣ ਲਾਇਆ ਹੈ। ਸੋ ਇਹ ਇੰਜਣ ਨਾਲ ਔਰ ਇਹ ਸੌਖਾ ਹੋ ਗਿਆ ਹੁਣ ਇਹਦੇ ਤੇ ਲੱਦ ਕੇ ਉਹ ਇੰਜਣ ਨਾਲ, ਜਿਹੜਾ ਹੱਥਾਂ ਨਾਲ ਕੰਮ ਕਰਦੇ ਸੀ, ਉਹ ਇੰਜਣ ਨਾਲ ਇਹ ਆਉਣ ਵਾਲੇ ਸਮੇਂ 'ਚ ਇਹਨਾਂ ਦੇ ਵਾਸਤੇ ਸੌਖਾ ਹੋ ਜਾਊਗਾ। ਅੱਜ ਅਸੀਂ ਉਹ ਹੈਂਡਓਵਰ ਕਰਨ ਆਏ ਸੀ, ਇੰਜਣ ਲੱਗਿਆ, ਉਹ ਚਲਾ ਕੇ ਦੇਖਦੇ ਸੀ। ਸੋ ਆਹੀ ਤੁਹਾਨੂੰ ਦੱਸਣਾ ਸੀ, ਇਹਨਾਂ ਦਾ ਵਿਚਾਰਿਆਂ ਦਾ ਇੰਨਾ ਕੁ ਜੀਵਨ ਹੈ। ਤੇ ਹੁਣ ਦੂਜਾ ਹੈ, ਹੋਰ ਪਿੰਡ ਦਾ ਇੱਕ ਬੇੜਾ ਸੀ, ਉਹਦੇ ਵਾਸਤੇ ਵੀ ਅਸੀਂ ਇਸ ਤਰ੍ਹਾਂ ਦਾ ਇੰਜਣ ਉੱਤੇ ਫਿੱਟ ਕਰਨ ਦੇ ਵਾਸਤੇ ਅੱਜ ਮਾਇਆ ਦਿੱਤੀ ਹੈ, ਤਾਂ ਜੋ ਇਹ ਬੇੜੇ ਚਲਾਉਣ ਵਾਲਿਆਂ ਦਾ ਕੰਮ ਸੌਖਾ ਹੋ ਜੇ, ਇੱਥੋਂ ਦੇ ਲੋਕਾਂ ਦਾ ਕੰਮ ਸੌਖਾ ਹੋ ਜੇ ਤੇ ਕੰਮ ਚੱਲਦਾ ਰਹੇ। ਸੋ ਇੰਨੀਆਂ ਜੋ ਤਿਲ ਫੁੱਲ ਭੇਟਾ ਮਦਦ ਕਰ ਸਕਦੇ ਹਾਂ। 75 ਸਾਲਾਂ ਬਾਅਦ, ਆਜ਼ਾਦੀ ਤੋਂ ਬਾਅਦ ਵੀ ਤੁਸੀਂ ਵੇਖ ਲਓ ਵੀ ਐਵੇਂ ਬੇੜਿਆਂ ਤੇ ਲੋਕ ਵਿਚਾਰੇ ਹੱਥਾਂ ਨਾਲ ਚਲਾ ਕੇ ਜਾਂਦੇ ਆ, ਹੱਥਾਂ ਨਾਲ ਲੈ ਕੇ ਜਾਂਦੇ ਆ, ਤੇ ਹਜੇ ਤੱਕ ਵੀ ਇਹਨਾਂ ਕੋਲੇ ਵਿਚਾਰਿਆਂ ਕੋਲੇ ਕੋਈ ਇੰਤਜ਼ਾਮ ਨਹੀਂ। ਸਰਕਾਰਾਂ ਵੱਲੋਂ ਬੇੜੇ ਤੇ ਇੰਜਣ ਵੀ ਨਹੀਂ ਲਵਾਇਆ ਜਾਂਦਾ। ਸੋ ਆਹ ਇੰਜਣ ਲਵਾ ਕੇ ਦਿੱਤਾ ਹੈ, ਲੱਖ ਸਵਾ ਲੱਖ ਦਾ ਖਰਚਾ ਹੈ। ਇਸ ਤਰ੍ਹਾਂ ਦੇ 8-9 ਪਿੰਡ ਹੈ ਇਸ ਗੁਰੂ ਹਰਸਹਾਏ ਤੇ ਜਲਾਲਾਬਾਦ। ਮੈਂ ਤਾਂ ਪਹਿਲੀ ਵਾਰੀ ਬੇੜੇ ਦਾ ਦੇਖਿਆ ਹਾਲਾ, ਮੈਨੂੰ ਘੁਬਾਇਆ ਸਾਹਿਬ ਦੱਸ ਰਹੇ ਸੀ ਕਿ ਇਹ ਤਾਂ ਕਈ ਸਾਲਾਂ ਤੋਂ ਇਹ ਚੱਲਦਾ ਆ ਰਿਹਾ ਹੈ। ਸੋ ਇੰਨਾ ਮਾੜਾ ਹਾਲ ਹੈ ਸਾਡੀਆਂ ਸਰਕਾਰਾਂ ਦਾ। ਸੋ ਮੈਨੂੰ ਖੁਸ਼ੀ ਹੋਈ ਹੈ ਕਿ ਕਮ ਸੇ ਕਮ ਯਾਦ ਕਰਨਗੇ ਕਿ ਭਾਈ ਹੱਥਾਂ ਤੋਂ ਰੋਜ਼ ਮਲਾਹ ਜਿਹੜਾ ਚੱਪੂ ਮਾਰ ਮਾਰ ਕੇ ਚਲਾਉਂਦਾ ਸੀ, ਕਮ ਸੇ ਕਮ ਉਹਦੀਆਂ ਬਾਹਾਂ ਤੇ ਇਹਨਾਂ ਦਾ ਆਉਣ ਜਾਣ ਦਾ ਖਰਚਾ ਜਾਂ ਸਮੇਂ ਉਹ ਬਚ ਜਾਇਆ ਕਰੇਗਾ। ਸੋ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀਆਂ। ਪਾਣੀ ਦੇ ਇਸ ਔਖੀ ਘੜੀ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਸਾਥ ਦਈਏ ਤਾਂ ਕੰਮ ਚੱਲ ਜਾਏਗਾ। ਹੁਣ ਮੈਂ ਸੋਚਿਆ, ਮੈਂ ਤੇ ਘੁਬਾਇਆ ਸਾਹਿਬ ਜਿੰਨੇ ਬੇੜੇ ਐ, 7-8 ਬੇੜੇ ਐ, ਅਸੀਂ ਸੱਤਾਂ ਅੱਠਾਂ ਦੇ ਇੰਜਣ ਲਵਾਵਾਂਗੇ ਦੋਨੋਂ ਜਣੇ।